ਸਿਆਸਤ ਭਾਰੂ ਹੈ ਹਰ ਚੀਜ਼ ਤੇ, ਕੋਈ ਸ਼ੱਕ ਨਹੀਂ। ਸੁੱਚਾ ਸੂਰਮਾ ਤੇ ਕੱਟ ਸੁਭਾਵਿਕ ਤੌਰ ਤੇ ਨਹੀਂ ਲੱਗੂਗਾ ਕਿ ਉਸ ਤਰ੍ਹਾਂ ਦੀ ਫਿਲਮ ਹੈ ਨਹੀਂ। ਹਾਂ, ਹਵਾਏ ਵੇਲੇ ਤਾਂ ਅਸੀਂ ਬਹੁਤ ਲਟਾ ਫਿਲਮ ਹੈ, ਸਾਡੇ ਤਾਂ ਬੜੇ ਪਰਚੇ ਪੁਰਚੇ ਹੋਏ ਆ। ਕਈ ਵਾਰੀ ਕਈ ਬੰਦੇ ਪੁੱਛਦੇ, ਦੇਖੋ ਹਰ ਬੰਦਾ ਆਪਣੇ ਤਰੀਕੇ ਨਾਲ, ਪੱਤਰਕਾਰ ਆਪਣੇ ਤਰੀਕੇ ਨਾਲ ਖਬਰ ਲਾ ਕੇ ਸਿਸਟਮ ਦੇ ਖਿਲਾਫ ਬੋਲਦਾ। ਤੋ ਜਦੋਂ ਅਸੀਂ ਕੈਰੀਅਰ ਸ਼ੁਰੂ, ਸਾਡੇ 'ਚ ਇਸ ਤਰ੍ਹਾਂ ਦਾ, ਕਿਉਂਕਿ ਅਸੀਂ ਨਿਕਲੇ ਸੀ ਉਸ ਕੰਮ 'ਚੋਂ, ਸਾਡੇ ਬਹੁਤ ਸੱਜਣ ਸੰਘਰਸ਼ੀ ਸੀ, ਪਰ ਉਹਦੇ ਨਾਲ ਲੜਨਾ ਬਹੁਤ ਔਖਾ ਸੀ। ਅੱਜ ਵੀ ਉਹੀ ਹਾਲ ਹੈ। ਤੁਸੀਂ ਸਿਸਟਮ ਨੂੰ ਚੈਲੰਜ ਕਰਨ ਲਈ ਕੋਈ ਚੀਜ਼ ਬਣਾਉਂਦੇ ਹੋ, ਉਹ ਡੱਕ ਦਿੰਦਾ। ਪਰ ਇਹ ਦੇਖੋ, ਇਹ ਇਨਸਾਨੀ ਜ਼ਿੰਦਗੀ ਹੈ, ਇਹਦੇ ਨਾਲ ਤਾਂ ਲੜਨਾ ਤਾਂ ਪੈਂਦੀ ਹੈ, ਆਵਾਜ਼ ਤਾਂ ਤੁਹਾਨੂੰ ਚੱਕਣੀ ਪੈਂਦੀ ਹੈ। ਚੱਕਦੇ ਰਹੋ, ਕਿੱਥੇ ਤੱਕ ਜਾਂਦੀ ਹੈ। ਔਰ ਸਭ ਦਾ ਲੜਨ ਦਾ ਆਪਣਾ ਆਪਣਾ ਤਰੀਕਾ ਹੁੰਦਾ। ਕੋਈ ਗਰੀਲਾ ਯੁੱਧ ਉਹ ਜਦੋਂ ਹੁੰਦੇ ਸੀ ਉਦੋਂ ਉਸ ਤਰ੍ਹਾਂ ਲੜਿਆ ਜਾਂਦਾ ਸੀ। ਅੱਜ ਵਿਚਾਰ ਦਾ ਯੁੱਗ ਆ ਗਿਆ, ਜਿਹੜਾ ਗੁਰੂ ਸਾਹਿਬ ਨੇ, ਪਹਿਲੇ ਗੁਰੂ ਸਾਹਿਬ ਨੇ ਸਾਡੇ ਨੇ ਦੱਸਿਆ ਸੀ ਵੀ ਵਿਚਾਰ ਕਰੋ। ਹੁਣ ਦੇਖੋ ਅੱਗੇ ਅੱਗੇ ਦੁਨੀਆ ਕਿਵੇਂ ਬਦਲਦੀ ਹੈ।
ਕਿਉਂਕਿ ਤੁਹਾਡੇ ਗਾਣਿਆਂ ਦੀ ਜਿਹੜੀ ਸ਼ੌਕੀਨ ਬੀਬੀ ਆ ਬਾਲੀਵੁੱਡ ਵਾਲੀ, ਉਹਦੀ ਫਿਲਮ ਨੇ ਵਿਵਾਦ ਬੜਾ ਖੜਾ ਕੀਤਾ।
ਨਹੀਂ, ਮੈਂ ਦੇਖੋ, ਮੇਰੀ ਇੱਕ ਚੀਜ਼ ਯਾਦ ਰੱਖਿਓ, ਮੈਨੂੰ ਪਤਾ ਸੀ ਤਾਂ ਸ਼ਰਾਰਤ ਕਰਨੀ, ਉੱਠ ਕੇ ਆਇਆ ਤੂੰ ਕੁਰਸੀ ਤੋਂ। ਨਹੀਂ, ਮੈਨੂੰ ਦਿਖਦਾ ਨਿਗਾਹ ਨਹੀਂ ਘਟੀ ਮੇਰੀ, ਸੈੱਟ ਹੈ। ਪ੍ਰੋਬਲਮ ਹੈ ਮੇਰੀਆਂ ਦੋ ਆ। ਮੈਂ ਸਾਰੇ ਅੰਦੋਲਨ 'ਚ ਤੁਸੀਂ ਦੇਖਿਆ ਹੋਣਾ, ਮੈਂ ਜੇ ਸਿਸਟਮ ਨਾਲ ਵੀ ਗੱਲ ਕਰਦਾ, ਮੈਂ ਰਿਸਪੈਕਟਫੁਲੀ ਕਰਦਾ। ਸਟੇਜ ਤੇ ਖੜ ਕੇ ਤੈਸ਼ ਚ ਆ ਕੇ ਉੱਚੀ ਉੱਚੀ ਬੋਲ ਕੇ ਤੁਸੀਂ ਸਾਹਮਣੇ ਬੈਠੇ ਨੂੰ ਭਰਮਾ ਸਕਦੇ ਹੋ, ਪਰ ਉਹਦੇ ਨਾਲ ਤੁਸੀਂ ਆਪਣਾ ਕਿਰਦਾਰ ਸੁੱਟ ਲੈਂਦੇ ਹੋ। ਕਦੇ ਵੀ ਕਿਸੇ ਦੀ ਬੁਰਾਈ ਨਹੀਂ ਕਰਨੀ। ਮੈਂ ਤਾਂ ਇਹੀ ਸਿੱਖਿਆ, ਤੁਹਾਡਾ ਵਿਚਾਰ ਹੀ ਐਡਾ ਵੱਡਾ ਹੋਣਾ ਚਾਹੀਦਾ ਕਿ ਸਾਹਮਣੇ ਵਾਲੇ ਦੀ ਬੁਰਾਈ ਛੋਟੀ ਹੋ ਜਾਏ ਯਾਰ। ਔਰ ਆਪਾਂ ਕਿਉਂ, ਮੈਨੂੰ ਇੱਕ ਨਹੀਂ ਸਮਝ ਆਉਂਦੀ ਯਾਰ, ਆਪਾਂ ਕਿਉਂ ਛੋਟੀ ਛੋਟੀਆਂ ਗੱਲਾਂ 'ਚ ਪਾਇਆ। ਦੇਖੋ, ਮੈਨੂੰ ਵਿਚਾਰ, ਮੈਂ Punjab ਪੰਜਾਬੀਅਤ ਨੂੰ ਪਿਆਰ ਕਰਦਾ। ਤੁਸੀਂ ਮੈਨੂੰ 100 ਵਾਰੀ ਕਹੋ, 100 ਗਾਲਾਂ ਕੱਢ ਲਓ, ਮੈਨੂੰ ਟਰੋਲ ਵੀ ਕਰੋ, ਕਰਨ ਦੀ ਕੋਸ਼ਿਸ਼ ਵੀ ਕਰੀਆ ਭੇਡਾਂ ਨੇ, ਖੱਚਾਂ ਨੇ, ਮੈਨੂੰ ਕੋਈ ਫਰਕ, ਮੈਂ ਪੰਜਾਬੀ ਹਾਂ।